ਅੱਜ ਦੀ ਜਿਹੜੀ Press Conference ਹੈ, ਉਹ ਮਾਸਟਰ ਬਲਦੇਵ ਸਿੰਘ ਜੀ, ਜੋ ਐਕਸ ਐਮ ਐਲ ਏ ਹੈ ਜੈਤੋ ਤੋਂ ਤੇ ਪਾਰਟੀ ਦੇ ਉਮੀਦਵਾਰ ਸੀਗੇ ਫਰੀਦਕੋਟ ਲੋਕ ਸਭਾ ਦੇ, ਇਹ ਇਹਨਾਂ ਦਾ ਜਿਹੜਾ ਫੈਸਲਾ ਹੈ ਉਹ ਇਹ ਹੈ ਕਿ ਮੈਂ Congress ਪਾਰਟੀ ਦੀ ਤਕੜੇ ਹੋ ਕੇ ਇਮਾਨਦਾਰੀ ਨਾਲ ਮਦਦ ਕਰਨੀ ਹੈ, ਕਾਮਯਾਬ ਕਰਨਾ ਹੈ Congress ਪਾਰਟੀ ਦੇ ਕੈਂਡੀਡੇਟ ਬੀਬੀ ਅਮਰਜੀਤ ਕੌਰ ਸਾਹੋਕੇ ਨੂੰ। ਮੈਂ ਪਾਰਟੀ ਦਾ ਵਾਈਸ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਤੇ ਪ੍ਰਧਾਨ ਜੀ ਵੱਲੋਂ, ਬਾਜਵਾ ਸਾਹਿਬ ਵੱਲੋਂ, ਹਾਈ ਕਮਾਂਡ ਵੱਲੋਂ, ਸਾਰਿਆਂ ਵੱਲੋਂ ਮਾਸਟਰ ਬਲਦੇਵ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਬਿਲਕੁਲ ਇਹਨਾਂ ਨੇ ਅਸਲ ਡੈਮੋਕ੍ਰੇਸੀ ਦੀ ਮਿਸਾਲ ਦਿੱਤੀ ਹੈ। Congress ਪਾਰਟੀ ਸਾਡੇ ਪੰਜ ਤੋਂ ਛੇ ਉਮੀਦਵਾਰ ਸੀਗੇ ਜਿਹੜੇ ਲੋਕ ਸਭਾ ਦੀ ਟਿਕਟ ਮੰਗਦੇ ਸੀ। ਸਾਰੇ ਆਪਦੀ ਜਗ੍ਹਾ ਬਹੁਤ ਸੰਪੂਰਨ ਉਮੀਦਵਾਰ ਸੀਗੇ। ਮਾਸਟਰ ਜੀ ਐਮ ਐਲ ਏ ਰਹੇ ਆ ਜੈਤੋ ਹਲਕੇ ਤੋਂ, ਪਹਿਲਾਂ ਪਾਰਲੀਮੈਂਟ ਦੀ ਇਲੈਕਸ਼ਨ ਲੜ ਚੁੱਕੇ ਆ ਪਿਛਲੀ ਵਾਰੀ ਐਜ਼ ਅ ਇੰਡੀਪੈਂਡੈਂਟ ਖਹਿਰਾ ਸਾਹਿਬ ਦੇ ਨਾਲ, ਉਦੋਂ ਇਹਨਾਂ ਨੇ ਇਲੈਕਸ਼ਨ ਲੜੀ ਸੀਗੀ। ਉਵੇਂ ਹੀ ਜਿਹੜੇ ਦੂਜੇ ਕੈਂਡੀਡੇਟ ਸੀ, ਅੱਜ ਡਿੰਪਲ ਜੀ ਜੋ ਯੂਥ ਦੇ ਸਾਡੇ ਨੌਜਵਾਨ ਹੈ, ਉਹ ਵੀ ਕੈਂਡੀਡੇਟ ਸੀ। ਅੱਜ ਉਹਨਾਂ ਨੇ ਵੀ ਸਵੇਰੇ Press Conference ਕਰਕੇ ਤੇ Congress ਪਾਰਟੀ ਨੂੰ, ਬੀਬੀ ਸਾਹੋਕੇ ਨੂੰ ਸਮਰਥਨ ਦਿੱਤਾ। ਸੋ ਜਿੰਨੇ ਵੀ ਸਾਡੇ ਕੈਂਡੀਡੇਟ ਸੀਗੇ, ਉਹਨਾਂ ਸਾਰਿਆਂ ਨੇ ਜੋ ਪਾਰਟੀ ਦਾ ਫੈਸਲਾ ਹੈ, ਕਿਉਂਕਿ ਸਾਰੇ ਬਹੁਤ ਅੱਛੇ ਕੈਂਡੀਡੇਟ ਸੀ, ਪਰ ਪਾਰਟੀ ਨੇ ਇੱਕ ਫੈਸਲਾ ਲਿਆ ਕਿ ਲੇਡੀ ਨੂੰ ਮੌਕਾ ਦੇਣਾ ਹੈ, ਲੇਡੀ ਨੂੰ ਉਮੀਦਵਾਰ ਬਣਾਉਣਾ ਹੈ। ਸੋ ਬੀਬੀ ਸਾਹੋਕੇ ਜੀ ਨੂੰ ਉਮੀਦਵਾਰ ਬਣਾਇਆ। ਸੋ ਮੈਂ ਬਹੁਤ ਧੰਨਵਾਦੀ ਹਾਂ ਮਾਸਟਰ ਜੀ ਦਾ, ਜਿਨ੍ਹਾਂ ਨੇ ਇਸ ਪਾਰਟੀ ਦੇ ਫੈਸਲੇ ਨੂੰ ਸਿਰ ਮੱਥੇ ਮੰਨਦੇ ਹੋਏ ਤੇ ਪਾਰਟੀ ਦੇ ਡਿਸਪਲਿਨ 'ਚ ਰਹਿ ਕੇ ਇਹ ਫੈਸਲਾ ਲਿਆ ਆਪਦੇ ਸਾਥੀਆਂ ਨਾਲ ਰਲ ਕੇ ਕਿ ਅਸੀਂ ਪਾਰਟੀ ਦੀ ਮਦਦ ਕਰਨੀ ਹੈ, ਪਾਰਟੀ ਨੂੰ ਜਿਤਾਉਣਾ ਹੈ ਤੇ ਪਾਰਟੀ ਨੂੰ ਕਾਮਯਾਬ ਕਰਨਾ ਹੈ। ਇਹ ਜਿਹੜੀ ਲੜਾਈ ਹੈ, ਇਹ ਲੜਾਈ Punjab ਨੂੰ ਬਚਾਉਣ ਦੀ, ਕਿਉਂਕਿ ਮਾਸਟਰ ਜੀ ਪੜ੍ਹੇ ਲਿਖੇ ਸੱਜਣ ਹੈ। ਵੈਸੇ ਵੀ ਜਿਹੜੇ ਸਾਡੇ ਕੈਂਡੀਡੇਟ ਹੈ ਬੀਬੀ ਸਾਹੋਕੇ, ਇਹ ਵੀ ਟੀਚਰ ਰਹੇ ਹੈ। ਸੋ ਇੱਕ ਤਾਂ ਇਹਨਾਂ ਦਾ ਵੈਸੇ ਪਹਿਲਾਂ ਹੀ ਭਾਈਚਾਰਾ ਐਜ਼ ਅ ਟੀਚਰ ਹੋਣ ਦੇ ਨਾਤੇ, ਇੱਕ ਜਿਹੜੇ ਸਾਡੇ ਕੈਂਡੀਡੇਟ ਹੈ ਉਹਨਾਂ ਦੇ ਪੇਕੇ ਫਰੀਦਕੋਟ ਹੈ, ਸੋ ਇਸ ਕਰਕੇ ਵੀ ਮਾਸਟਰ ਜੀ ਦੀ ਸੋਚ ਸੀ ਕਿ ਸਾਡੇ ਸ਼ਹਿਰ ਦੀ ਬੇਟੀ ਹੈ, ਜੋ ਪਾਰਟੀ ਨੇ ਫੈਸਲਾ ਕੀਤਾ ਉਹ ਸਿਰ ਮੱਥੇ ਹੈ। ਸੋ ਮੈਂ ਜਿੱਥੇ ਮਾਸਟਰ ਜੀ ਦਾ ਧੰਨਵਾਦੀ ਹਾਂ, ਉੱਥੇ ਮੈਂ ਮਾਸਟਰ ਜੀ ਦਾ ਵਿਚਾਰ ਸੁਣ ਕੇ ਬੜਾ ਖੁਸ਼ ਹੋਇਆ। ਇਹਨਾਂ ਦੀ ਸੋਚ ਹੈ ਕਿ ਅਸੀਂ Punjab ਨੂੰ ਬਚਾਉਣਾ, ਕਿਸਾਨਾਂ ਨੂੰ ਬਚਾਉਣਾ, ਗਰੀਬਾਂ ਨੂੰ ਬਚਾਉਣਾ। ਉਹ ਤਾਂ ਹੀ ਬਚ ਸਕਦਾ ਹੈ ਜੇ ਸੈਂਟਰ 'ਚੋਂ ਮੋਦੀ ਨੂੰ ਸ਼ਿਕਸਤ ਦਈਏ ਤੇ Punjab ਵਿੱਚ ਆਮ ਆਦਮੀ ਪਾਰਟੀ ਦਾ ਜਿਹੜਾ ਦੋਹਰਾ ਚਿਹਰਾ ਹੈ, ਇਹਨਾਂ ਨੇ ਲੋਕਾਂ ਨਾਲ ਠੱਗੀਆਂ ਮਾਰੀਆਂ, ਵੱਡੀਆਂ ਵੱਡੀਆਂ ਗੱਲਾਂ ਸੁਣਾ ਕੇ ਕੋਈ ਵੀ ਵਾਅਦਾ ਪੂਰਾ ਨਹੀਂ ਕੀਤਾ, ਕੋਈ ਵੀ ਗਰੰਟੀ ਪੂਰੀ ਨਹੀਂ ਕੀਤੀ, ਇਹਨਾਂ ਨੂੰ ਵੀ ਬੇਨਕਾਬ ਕਰੀਏ Punjab ਵਿੱਚ। ਤੇ ਸਿਰਫ ਤੇ ਸਿਰਫ Congress ਪਾਰਟੀ ਹੈ ਜਿਹੜੀ ਮੋਦੀ ਨੂੰ ਹਰਾ ਸਕਦੀ। ਸੋ ਇਸ ਕਰਕੇ ਜਿੱਥੋਂ ਤੱਕ ਅਕਾਲੀ ਦਲ ਦੀ ਗੱਲ ਹੈ, ਮੈਂ ਸਮਝਦਾ ਅਕਾਲੀ ਦਲ ਨੂੰ ਵੋਟ ਪਾਉਣੀ ਟੇਢੇ ਤਰੀਕੇ ਨਾਲ ਮੋਦੀ ਨੂੰ ਵੋਟ ਪਾਉਣੀ। ਜਦੋਂ ਮੋਦੀ ਸਾਹਿਬ ਦੇ ਉੱਤੇ ਐਮਪੀ ਘਟ ਗਏ ਤੇ ਜੇ ਭੁੱਲ ਭੁਲੇਖੇ ਅਕਾਲੀ ਦਲ ਦਾ ਇੱਕ ਅੱਧਾ ਐਮਪੀ ਵੀ ਜਿੱਤ ਗਿਆ, ਇਹਨਾਂ ਨੇ ਉੱਥੇ ਵੋਟ ਮੋਦੀ ਨੂੰ ਪਾਉਣੀ ਨੂੰ ਪ੍ਰਧਾਨ ਮੰਤਰੀ ਬਣਾਉਣ ਵਾਸਤੇ। ਸੋ ਮੈਂ ਬੇਨਤੀ ਕਰਨਾ ਚਾਹੁੰਦਾ ਸਾਡੇ ਸਾਰੇ Punjab ਦੇ ਸੱਜਣਾਂ ਨੂੰ ਕਿ ਅਕਾਲੀ ਦਲ ਨੂੰ ਵੋਟ ਪਾਉਣੀ ਟੇਢੇ ਤਰੀਕੇ ਨਾਲ ਮੋਦੀ ਨੂੰ ਵੋਟ ਪਾਉਣੀ ਹੈ। ਇਸ ਗੱਲ ਦਾ ਵੀ ਧਿਆਨ ਰੱਖਿਓ, ਬਚਾਅ ਰੱਖਿਓ। ਆਪਣੀ ਲੜਾਈ ਮੋਦੀ ਨਾਲ, Punjab ਨੂੰ ਬਚਾਉਣਾ, ਕਿਸਾਨੀ ਨੂੰ ਬਚਾਉਣਾ, ਜ਼ਿਮੀਂਦਾਰਾਂ ਨੂੰ ਬਚਾਉਣਾ। ਤੇ ਇੱਥੇ Punjab ਵਿੱਚ ਜਿਹੜੀ ਆਮ ਆਦਮੀ ਪਾਰਟੀ ਨੇ ਲੋਕਾਂ ਦੀ ਦੁਰਦਸ਼ਾ ਕੀਤੀ ਹੈ, ਮੁਲਾਜ਼ਮਾਂ ਦੀ ਦੁਰਦਸ਼ਾ ਕੀਤੀ ਹੈ, ਲਾਅ ਐਂਡ ਆਰਡਰ ਦਾ ਬੁਰਾ ਹਾਲ ਹੈ, ਕਿਸਾਨੀ ਦਾ ਬੁਰਾ ਹਾਲ ਹੈ, ਕੋਈ ਡਿਵੈਲਪਮੈਂਟ ਨਹੀਂ ਹੋਈ, ਕੋਈ ਵਾਅਦਾ ਪੂਰਾ ਨਹੀਂ ਕੀਤਾ, ਬੀਬੀਆਂ ਹਜ਼ਾਰ ਹਜ਼ਾਰ ਰੁਪਈਆ ਉਡੀਕ ਰਿਹਾ, ਉਹਨਾਂ ਨੂੰ ਸਬਕ ਸਿਖਾਉਣਾ ਹੈ। ਸੋ ਮੈਂ ਬਾਹਲਾ ਲੰਬਾ ਨਾ ਕਹਿੰਦਾ ਹੋਇਆ, ਇਸ ਤੋਂ ਬਾਅਦ ਮਾਸਟਰ ਜੀ ਵੀ ਆਪਦੀ ਗੱਲ ਰੱਖਣਗੇ, ਫਿਰ ਬੀਬੀ ਜੀ ਵੀ ਧੰਨਵਾਦ ਕਰਨਗੇ ਮਾਸਟਰ ਜੀ ਦਾ। ਮੈਂ ਪਾਰਟੀ ਵੱਲੋਂ, ਸਾਰੀ ਹਾਈ ਕਮਾਂਡ ਵੱਲੋਂ ਮਾਸਟਰ ਜੀ ਦਾ ਇਸ ਫੈਸਲੇ ਵਾਸਤੇ, ਇਹਨਾਂ ਦੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦੀ।
ਢਿੱਲੋਂ ਸਾਹਿਬ, ਤੁਸੀਂ ਕਹਿੰਦੇ ਆ ਕਿ ਸਾਡੇ ਜਿਹੜੇ ਕੈਂਡੀਡੇਟ ਹੈ ਉਹ ਹਲਕੇ ਤੋਂ ਹੈ, ਪਰ ਅਕਾਲੀ ਦਲ ਦੇ ਤਾਂ ਸਿੱਧੇ ਆਰੋਪ ਲਾ ਰਹੇ ਆ, ਜਿਹੜੇ ਰਾਜਵਿੰਦਰ ਹੈ ਅਕਾਲੀ ਦਲ ਦੇ ਉਮੀਦਵਾਰ, ਉਹਨਾਂ ਨੇ ਸਿੱਧੇ ਤੌਰ ਤੇ ਕਹਿਤਾ ਇਹ ਤਾਂ ਪੀਆਰ ਬਾਹਰਲੇ ਹੈ, ਇਹਨਾਂ ਨੇ ਇੱਥੇ ਰਹਿਣਾ ਨਹੀਂ ਇੱਥੇ।
ਦੇਖੋ, ਮੇਰੀ ਇੱਕ ਬੇਨਤੀ ਹੈ, ਵੈਸੇ ਤਾਂ ਇਹ ਬੀਬੀ ਜੀ ਇਸ ਗੱਲ ਦਾ ਦੇ ਦੇਣਗੇ ਜਵਾਬ, ਇਹਨਾਂ ਦਾ ਹੱਕ ਬਣਦਾ, ਪਰ ਮੈਂ ਗੱਲ ਕਹਿਣਾ ਚਾਹੁੰਦਾ ਕਿ ਰਾਜਵਿੰਦਰ ਜੀ ਨੇ ਕਿੱਦਣ ਬੀਬੀ ਜੀ ਦਾ ਪਾਸਪੋਰਟ ਦੇਖਿਆ ਸੀ ਕਿ ਪੀਆਰ ਨੇ? ਦੇਖੋ, ਐਵੇਂ ਬੇਤੁਕੀਆਂ ਅਫਵਾਹਾਂ ਫੈਲਾਈ ਜਾਣੀਆਂ, ਬੇਤੁਕੀਆਂ ਗੱਲਾਂ ਕਰਨੀਆਂ, ਬੁਖਲਾਹਟ 'ਚ ਆ ਕੇ ਆਪਾਂ ਐਵੇਂ ਇਲਜ਼ਾਮਬਾਜ਼ੀ ਕਰਨੀ, ਉਹਦਾ ਕੋਈ ਫਾਇਦਾ ਨਹੀਂ। ਦੇਖੋ, ਅੱਜ ਕੱਲ੍ਹ ਸਾਰਿਆਂ ਦੇ ਬੱਚੇ ਬਾਹਰ, ਦੱਸੋ ਕਿਹਦੇ ਬੱਚੇ ਬਾਹਰ ਨੇ? ਬੀਬੀ ਜੀ ਦੇ ਵੀ ਬੱਚੇ ਬਾਹਰ ਹੈ, ਪਰ ਬੀਬੀ ਜੀ ਤੇ ਇਹਨਾਂ ਦੇ ਹਸਬੈਂਡ ਇਹ ਦੋਨੋਂ ਮੋਗੇ ਰਹਿੰਦੇ। ਬੱਚੇ ਬੱਚੇ ਨੂੰ ਉਹਨਾਂ ਦਾ ਘਰ ਪਤਾ ਤੇ ਰਾਜਵਿੰਦਰ ਨੂੰ ਵੀ ਪਤਾ ਹੋਊਗਾ ਕਿ ਇਹਨਾਂ ਦਾ ਘਰ ਕਿੱਥੇ। ਹੋ ਸਕਦਾ ਉਹ ਵੀ ਦੋ ਚਾਰ ਵਾਰੀ ਚਾਹ ਪੀ ਕੇ ਗਿਆ ਹੋਵੇ।
ਤੇ ਜਿਹੜਾ ਬੀਬੀ ਜੀ ਦਾ ਪੇਕਿਆਂ ਦਾ ਘਰ ਹੈ, ਉਹ ਆਪਣੇ ਡੋਗਰ ਬਸਤੀ ਹੈ। ਇਹਨਾਂ ਦੇ ਫਾਦਰ ਸਾਹਿਬ ਨੂੰ ਫਰੀਦਕੋਟ ਦਾ ਬੱਚਾ ਬੱਚਾ ਜਾਣਦਾ। ਸੋ ਇਹਨਾਂ ਬੇਤੁਕੀਆਂ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ। ਹਾਂ, ਬਿਲਕੁਲ ਬੀਬੀ ਜੀ ਦੋ ਤਿੰਨ ਸਾਲਾਂ ਬਾਅਦ ਕਿਤੇ ਮਹੀਨਾ ਡੇਢ ਮਹੀਨੇ ਆਪਦੇ ਬੱਚਿਆਂ ਨੂੰ ਮਿਲ ਜਾਂਦੇ ਆ ਤੇ ਫਿਰ ਵੀ ਜਾਂਦੇ ਰਹਿਣਗੇ। ਕੌਣ ਨਹੀਂ ਆਪਦੇ ਬੱਚਿਆਂ ਨੂੰ ਮਿਲ ਜਾਂਦਾ? ਪਰ ਜੇ ਕੋਈ ਆਪਦੇ ਬੱਚਿਆਂ ਨੂੰ ਬਾਹਰ ਮਿਲਣ ਚਲੇ ਜਾਏ ਤਾਂ ਮਤਲਬ ਪੀਆਰ ਹੋ ਗਿਆ। ਸੋ ਐਵੇਂ ਬੇਤੁਕੀਆਂ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ ਹੈ। ਵੈਸੇ ਤਾਂ ਹਾਸੋਹੀਣੀ ਗੱਲ ਹੈ, ਹੋਰ ਕੋਈ ਗੱਲ ਨਹੀਂ ਇੱਥੇ ਆਉਂਦੀ ਤੇ ਆਹ ਗੱਲ ਹੈ। ਵੈਸੇ ਰਾਜਵਿੰਦਰ ਜੀ ਵੀ ਪੀਆਰ ਹੋਏ ਸੀਗੇ, ਅਕਾਲੀ ਦਲ ਚੋਂ ਆਮ ਆਦਮੀ ਪਾਰਟੀ 'ਚ ਪੀਆਰ ਹੋ ਗਏ ਸੀ ਦੋ ਹਜ਼ਾਰ ਸੋਲਾਂ 'ਚ, ਤੇ ਸ਼ੁਕਰ ਹੈ ਚਲੋ ਉਹ ਵਾਪਸ ਮੁੜ ਆਏ ਹੈ। ਤੇ ਉਹਨਾਂ ਦਾ ਹੁਣ ਜਿਹੜਾ ਬ੍ਰਦਰ ਹੈ, ਉਹ ਪੀਆਰ ਹੋ ਗਿਆ ਆਮ ਆਦਮੀ ਪਾਰਟੀ ਵਿੱਚ। ਸੋ ਮੈਂ ਬੇਨਤੀ ਕਰਨਾ ਚਾਹੁੰਦਾ ਉਹਨਾਂ ਨੂੰ ਕਿ ਆਪ ਦਾ ਪਰਿਵਾਰ ਸਾਂਭ ਕੇ ਰੱਖੋ, ਉਹ ਨਾ ਪੀਆਰ ਹੁੰਦਾ ਜਾਵੇ। ਸੋ ਉਹਨਾਂ ਦਾ ਬ੍ਰਦਰ ਹੁਣੇ ਪੀਆਰ ਹੋਇਆ ਆਮ ਆਦਮੀ ਪਾਰਟੀ ਵਿੱਚ, ਕਿਉਂਕਿ ਭਗਵੰਤ ਮਾਨ ਜੀ ਦਾ ਨਾਅਰਾ ਸੀ ਕਿ ਗੋਰੇ ਆ ਕੇ ਇੱਥੇ ਕੰਮ ਕਰਿਆ ਕਰਨਗੇ, ਤੁਸੀਂ ਸਾਰਿਆਂ ਨੇ ਸੁਣਿਆ ਸੀ। ਤੇ ਮੈਂ ਸਮਝਦਾ ਕਿ ਭਗਵੰਤ ਮਾਨ ਜੀ ਤੋਂ ਗੋਰੇ ਤਾਂ ਨਹੀਂ ਆਏ, ਪਰ ਉਹ ਇੱਥੇ ਜਿੰਨੀਆਂ ਪਾਰਟੀਆਂ ਦੇ ਹੋਰਾਂ ਦੇ ਕੈਂਡੀਡੇਟ ਹੈ ਜਾਂ ਹੋਰਾਂ ਦੇ ਬੰਦੇ ਆ, ਉਹਨਾਂ ਨੂੰ ਆਪਦੀ ਪਾਰਟੀ 'ਚ ਪੀਆਰ ਕਰਦੇ ਆ, ਕੋਈ ਗੋਰੇ ਤਾਂ ਉਹਨਾਂ ਤੋਂ ਆਏ ਨਹੀਂ। ਸੋ ਇਸ ਕਰਕੇ ਸਾਡੇ ਕੈਂਡੀਡੇਟ ਦੇ ਉਲਟ ਕੋਈ ਕਹਿਣ ਨੂੰ ਗੱਲ ਨਹੀਂ। ਉਹਨਾਂ ਦੇ ਪੇਕੇ, ਸਾਡੀ ਫਰੀਦਕੋਟ ਦੀ ਧੀ ਹੈ, ਫਰੀਦਕੋਟ ਹੈ, ਮੋਗੇ ਉਹਨਾਂ ਦੀ ਰਿਹਾਇਸ਼ ਹੈ, ਸਾਹੋਕੇ ਪਿੰਡ ਮੋਗੇ ਵਿੱਚ ਪੈਂਦਾ, ਜਿੱਥੇ ਇਹਨਾਂ ਦਾ ਸਾਰਾ ਪਰਿਵਾਰ ਬੈਠਾ। ਸੋ ਇਹ ਗੱਲ ਹੈ, ਕੋਈ ਨਾ ਪੀਆਰ ਲਈ ਹੈ ਨਾ ਲੈਣੀ ਹੈ, ਇਹਨਾਂ ਗੱਲਾਂ 'ਚ ਕੋਈ ਫਾਇਦਾ ਨਹੀਂ। ਹਾਂ, ਜ਼ਰੂਰ ਬੱਚੇ ਬਾਹਰ ਹੈ, ਠੀਕ ਹੈ, ਬੱਚਿਆਂ ਦਾ ਆਪਦਾ ਹੱਕ ਹੈ, ਉਹ ਕਰ ਸਕਦੇ। ਇਹ ਦੋਨੋਂ ਜੀ ਦਿਨ ਰਾਤ ਲੋਕਾਂ ਦੀ ਸੇਵਾ ਵਾਸਤੇ।
ਅਹ ਕਰੀਏ ਸ਼ੁਰੂ?
ਹਾਂਜੀ।
ਸਾਰਿਆਂ ਨੂੰ ਪ੍ਰੇਮ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੂਰੇ ਦੇਸ਼ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਹਾਹਾਕਾਰ ਮੱਚੀ ਹੋਈ ਹੈ। ਮੋਦੀ ਨੇ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਉਹ ਕਹਿੰਦਾ ਵੀ ਚਾਰ ਸੌ ਪਾਰ, ਜੇ ਚਾਰ ਸੌ ਤੋਂ ਪਾਰ ਹੋ ਗਈਆਂ ਤੇ ਜਿਹੜਾ ਸੰਵਿਧਾਨ ਵੀ ਬਦਲਿਆ ਜਾਣਾ। ਸੰਵਿਧਾਨ ਜਿਹੜਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੇ ਦੋ ਸਾਲ ਗਿਆਰਾਂ ਮਹੀਨੇ ਤੇ ਅਠਾਰਾਂ ਦਿਨ ਲਾ ਕੇ ਜਿਹੜਾ ਸੰਵਿਧਾਨ ਲਿਖਿਆ, ਜਿਹਦੇ ਵਿੱਚ ਅੱਜ ਤੁਹਾਨੂੰ ਵੀ ਹੱਕ ਹੈ ਕਿ ਤੁਸੀਂ ਜਿਹਦੇ ਮੂਹਰੇ ਮਰਜ਼ੀ ਕੈਮਰਾ ਕਰ ਸਕਦੇ ਹੋ। ਬੋਲਣ ਦਾ ਮੈਨੂੰ ਵੀ ਹੱਕ ਹੈ, ਮੈਂ ਜਿੱਥੇ ਮਰਜ਼ੀ ਜੋ ਕੁਛ ਮਰਜ਼ੀ ਬੋਲ ਸਕਦਾ, ਕਿਸੇ ਦੇ ਖਿਲਾਫ ਵੀ ਬੋਲਾਂ, ਜੋ ਕ- ਕ- ਜਿਹੜਾ ਸਭ ਕੁਝ ਠੀਕ ਹੋਈ ਜਾਂਦਾ। ਜ਼ਮੀਨ ਲੈਣ ਦਾ ਅਧਿਕਾਰ ਜੇ ਅ, ਜ਼ਿਮੀਂਦਾਰਾਂ ਕੋਲੇ ਹੈ ਤਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੇ ਉਹ ਸੰਵਿਧਾਨ ਦੇ ਵਿੱਚ ਲੈ ਕੇ ਦਿੱਤਾ ਹੈ। ਪੂਰੀ ਹਾਹਾਕਾਰ ਮੱਚੀ ਹੈ ਵੀ ਜੇ ਭਾਰਤੀ ਜਨਤਾ ਪਾਰਟੀ India ਦੇ ਵਿੱਚ ਦੁਬਾਰਾ ਇਹ ਰਾਜ ਕਰਦੀ ਹੈ ਤੇ ਸੰਵਿਧਾਨ ਉਹ ਬਦਲਿਆ ਜਾਊਗਾ। ਇਸ ਸਮੇਂ ਜਿਹੜਾ India ਗੱਠਜੋੜ ਬਣਿਆ, India ਗੱਠਜੋੜ ਜਿਹੜਾ ਹੈਗਾ, ਜਿਹਦੇ ਵਿੱਚ Congress ਪਾਰਟੀ ਵੀ ਹੈ, ਹੋਰ ਬਹੁਤ ਸਾਰੀਆਂ ਪਾਰਟੀਆਂ ਜਿਹੜੀਆਂ ਰਲ ਕੇ ਪੂਰੇ ਦੇਸ਼ ਦੇ ਵਿੱਚ ਅਭਿਆਨ ਚਲਾਇਆ ਹੋਇਆ ਹੈ। ਹਰਾਉਣ ਦਾ, ਮੋਦੀ ਨੂੰ ਹਰਾਉਣ ਵਾਸਤੇ ਪੂਰਾ ਤਨ ਮਨ ਧਨ ਦੇ ਨਾਲ ਲੱਗੇ ਹੋਏ ਸਾਰੇ। ਇੱਥੋਂ ਇੱਕ ਮੈਨੂੰ ਥੋੜ੍ਹੀ ਜਿਹੀ ਗੱਲ ਯਾਦ ਆ ਗਈ।
ਕਿ ਇੱਕ ਜੰਗਲ ਨੂੰ ਅੱਗ ਲੱਗੀ ਹੋਈ ਹੈ। ਜੰਗਲ ਨੂੰ ਜਦੋਂ ਅੱਗ ਲੱਗੀ ਹੋਈ ਕਿ ਚਿੜੀ ਚੁੰਝ ਪਾਣੀ ਦੀ ਭਰ ਕੇ ਲਿਆ ਕੇ ਉਹ ਅੱਗ ਦੇ ਉੱਤੇ ਲਿਆ ਕੇ ਸੁੱਟ ਦਿੰਦੀ ਹੈ, ਫੇਰ ਉੱਡਦੀ ਹੈ, ਫੇਰ ਲੈ ਕੇ ਸੁੱਟਦੀ, ਫੇਰ ਉੱਡਦੀ ਹੈ, ਫੇਰ ਲਿਆ ਕੇ ਸੁੱਟਦੀ ਹੈ। ਕਾਂ ਪੁੱਛਦਾ ਵੀ ਚਿੜੀਏ, ਵੀ ਜਿਹੜੀ ਤੇਰੀ ਚੁੰਝ ਹੈ ਇਹ ਅੱਗ ਬੁਝਾ ਦੂਗੀ, ਇਹ ਜਿਹੜੀ ਤੂੰ ਪਾਣੀ ਦੀ ਲੈ ਕੇ ਆਉਂਦੀ ਹੈ? ਤਾਂ ਚਿੜੀ ਦਾ ਜਵਾਬ ਇਹ ਸੀ ਕਿ ਮੈਨੂੰ ਪਤਾ ਵੀ ਅੱਗ ਨਹੀਂ ਬੁਝ ਸਕਦੀ, ਪਰ ਜਦੋਂ ਕਿਤੇ ਇਤਿਹਾਸ ਲਿਖਿਆ ਜਾਵੇਗਾ ਉਦੋਂ ਤੁਸੀਂ ਅੱਗ ਲਾਉਣ ਵਾਲਿਆਂ ਵਿੱਚ ਹੋਵੋਗੇ ਤੇ ਮੈਂ ਅੱਗ ਬੁਝਾਉਣ ਵਾਲਿਆਂ ਪਾਸੇ ਹੋਵਾਂਗੇ। ਤੇ ਅੱਜ ਜੇ ਮੈਂ Press Conference ਕਰਨ ਲੱਗਾ, ਇਹ ਦੇਸ਼ ਦੇ ਹਿੱਤ ਦੇ ਵਾਸਤੇ ਕਾਨਫਰੰਸ ਹੈ। ਜੇ ਕਿਤੇ ਬੀਬੀ ਅਮਰਜੀਤ ਕੌਰ ਸਾਹੋਕੇ ਜੇ ਹਾਰ ਜਾਂਦੇ ਤਾਂ ਲੋਕਾਂ ਨੇ ਕਹਿਣਾ ਸੀ, ਮੈਨੂੰ ਗਾਲਾਂ ਕੱਢਣੀਆਂ ਸੀ, ਬਲਦੇਵ ਜੇ ਤੂੰ ਕਿਤੇ ਉਹਦਾ ਸਾਥ ਦੇ ਦਿੰਦਾ ਤਾਂ ਬੀਬੀ ਨੇ ਜਿੱਤ ਜਾਣਾ ਸੀ ਤੇ India ਗੱਠਜੋੜ ਦੇ ਵਿੱਚ ਜਿਹੜਾ ਉੱਥੇ ਬਣਨਾ ਸੀ, ਆਪਣੇ ਦੇਸ਼ ਦੀ ਬਾਗਡੋਰ ਆਉਣੀ ਹੈ, India ਗੱਠਜੋੜ ਦੇ ਵਿੱਚ ਆਉਣੀ ਹੈ। ਤਾਂ ਉਸ ਮਕਸਦ ਦੇ ਨਾਲ ਅੱਜ ਢਿੱਲੋਂ ਸਾਹਿਬ ਨੂੰ ਵੀ ਪਤਾ ਹੈ, ਬਹੁਤ ਸਾਰੇ ਪੱਤਰਕਾਰਾਂ ਨੂੰ ਵੀ ਪਤਾ, ਮੇਰੀ ਟਿਕਟ ਜਿਹੜੀ ਹੈ ਪੰਦਰਾਂ ਸੋਲਾਂ ਤਰੀਕ ਨੂੰ ਓਕੇ ਹੋ ਗਈ ਸੀ। ਬਹੁਤ ਸਾਰੇ ਪੱਤਰਕਾਰਾਂ ਦੇ ਜਵਾਬ ਆਏ, ਮੈਂ ਸਾਰਾ ਸ਼ਾਂਤੀ ਨਾਲ ਉਹਨਾਂ ਨੂੰ ਮਤਲਬ ਕੋਈ ਕਮੈਂਟ ਨਹੀਂ, ਜਿਵੇਂ ਤੁਸੀਂ ਪਹਿਲਾਂ ਬੈਠੇ ਗੱਲਾਂ ਕਰਦੇ, ਕੋਈ ਕਮੈਂਟ ਨਹੀਂ ਕਹਿ ਕੇ ਮੈਂ ਗੱਲਾਂ ਟਾਲਦਾ ਰਿਹਾ। ਟਿਕਟ ਓਕੇ ਹੋ ਗਈ ਸੀ। ਅਖੀਰ ਦੇ ਵਿੱਚ ਪਾਰਟੀ ਨੇ ਇਹ ਫੈਸਲਾ ਲਿਆ ਵੀ ਲੇਡੀਜ਼ ਨੂੰ ਟਿਕਟ ਦੇਣੀ ਹੈ, ਤਾਂ ਲੇਡੀਜ਼ ਨੂੰ ਟਿਕਟ ਦੇਤੀ। ਮੇਰਾ ਗਿਲਾ ਸ਼ਿਕਵਾ ਹੈ, ਹਜੇ ਵੀ ਹੈ ਸੀ, ਪਰ ਜਦੋਂ ਮੈਂ ਇਹ ਦੇਖਦਾ ਕਿ ਉੱਪਰ ਜੇ ਮੋਦੀ ਸਰਕਾਰ ਬਣ ਜਾਂਦੀ ਹੈ ਤਾਂ ਸਾਡਾ ਰਹਿਣਾ ਕੱਖ ਨਹੀਂ, ਸਾਡਾ ਕੁਛ ਨਹੀਂ। ਜੋ ਸੰਵਿਧਾਨ ਸਾਰਾ ਕੁਝ ਬਦਲ ਗਿਆ, ਕੋਈ ਬੋਲਣ ਦਾ ਕਿਸੇ ਨੂੰ ਅਧਿਕਾਰ ਨਹੀਂ ਹੋਵੇਗਾ, ਕੋਈ ਵੋਟ ਦਾ ਅਧਿਕਾਰ ਨਹੀਂ ਹੋਵੇਗਾ। ਉਹ ਮਨਮਰਜ਼ੀ ਦੇ ਨਾਲ ਆਪਦੇ ਰਾਜੇ ਬਣਾਉਣਗੇ ਤੇ ਆਉਣ ਵਾਲਾ ਸਮਾਂ ਜਿਹੜਾ ਸਾਡੇ ਸਮਾਜ ਲਈ, ਖਾਸ ਕਰਕੇ ਸਾਡੇ ਸਿੱਖਾਂ ਲਈ ਬਹੁਤ ਜਿਹੜਾ ਨਾਜ਼ੁਕ ਹੋਵੇਗਾ।
ਮਾਸਟਰ ਜੀ, ਤੁਸੀਂ ਗਿਲੇ ਸ਼ਿਕਵੇ ਦੀ ਗੱਲ ਕੀਤੀ, ਕੀ ਗਿਲੇ ਸ਼ਿਕਵਾ ਸੀਗਾ?
ਗਿਲੇ ਸ਼ਿਕਵੇ ਕਿ ਮੈਂ ਉਮੀਦਵਾਰ ਸੀ, ਮੇਰਾ ਓਕੇ ਹੋ ਗਈ ਸੀ ਟਿਕਟ। ਮੈਂ ਤੁਹਾਨੂੰ ਦੱਸਿਆ ਵੀ ਟਿਕਟ ਮੇਰੀ ਓਕੇ ਹੋ ਗਈ, ਉਹ ਤਾਂ ਤੁਹਾਨੂੰ ਦੱਸ ਦਿੱਤਾ। ਪਰ ਅਖੀਰ ਪਾਰਟੀ ਨੇ ਫੈਸਲਾ ਇਹ ਲਿਆ ਵੀ ਜਿਹੜੀਆਂ ਦੋ ਲੇਡੀਜ਼ ਨੂੰ ਟਿਕਟ ਦੇਣੀ ਹੈ, ਇੱਥੋਂ ਬੀਬੀ ਅਮਰਜੀਤ ਕੌਰ ਜੀ ਸਾਹੋਕੇ ਨੂੰ ਦਿੱਤੀ ਹੈ ਫਰੀਦਕੋਟ ਤੋਂ, ਤੇ ਹੁਸ਼ਿਆਰਪੁਰ ਤੋਂ ਜਿਹੜੀ ਬੀਬੀ ਜਾਮਨੀ ਗੋਬਰ ਨੂੰ ਜਾਮਨੀ ਗੋਬਰ ਨੂੰ ਦਿੱਤੀ ਹੈ। ਤਾਂ ਉਸ ਫੈਸਲੇ ਨੂੰ ਫਿਰ ਅਖੀਰ ਨੂੰ ਮੰਨਣਾ ਪੈਣਾ, ਕਿਉਂਕਿ ਮੈਂ ਬੜੇ ਡਿਸਪਲਿਨ ਦੇ ਵਿੱਚ ਸਰਵਿਸ ਵੀ ਬੜੇ ਡਿਸਪਲਿਨ ਦੇ ਵਿੱਚ ਕੀਤੀ। ਮੇਰੇ ਸਾਥੀ ਜਿਹੜੇ ਯਾਦ ਕਰਦੇ ਅੱਜ ਅੱਜ ਵੀ ਯਾਦ ਕਰਦੇ ਆ, ਡਿਸਪਲਿਨ ਦੇ ਵਿੱਚ ਰਹਿ ਕੇ ਸਾਰਾ ਕੰਮ ਕੀਤਾ। ਪਰ ਕਿਤੇ ਨਾ ਕਿਤੇ ਚਲੋ ਗਿਲਾ ਸ਼ਿਕਵਾ ਹੁੰਦਾ, ਗਿਲੇ ਸ਼ਿਕਵੇ ਗਿਲਾ ਸ਼ਿਕਵਾ ਕਰਦਾ ਕੌਣ ਹੈ, ਕਰਦਾ ਕਿਹਦੇ ਤੇ ਹੈ, ਇਹ ਸੋਚਣ ਵਾਲੀ ਗੱਲ ਹੈ। ਆਹ ਲੱਖਾਂ ਤੁਰੇ ਹੋਰ ਤੁਰੇ ਤੁਰੀਆਂ ਫਿਰਦੀਆਂ ਪਾਰਟੀਆਂ ਹੋਰ, ਉਹਨਾਂ ਤੇ ਗਿਲਾ ਸ਼ਿਕਵਾ ਮਾਸਟਰ ਬਲਦੇਵ ਸਿੰਘ ਕਰ ਸਕਦਾ? ਜੇ ਗਿਲਾ ਸ਼ਿਕਵਾ ਸੀ ਤਾਂ ਮੈਨੂੰ ਆਪਦੀ ਪਾਰਟੀ ਦੇ ਗਿਲਾ ਸ਼ਿਕਵਾ ਸੀ। ਚਲੋ ਉਹ ਸਾਰੀਆਂ ਭੁੱਲਾਂ ਭੁਲਾ ਕੇ ਇੱਕ ਦੇਸ਼ ਨੂੰ ਬਚਾਉਣ ਦੀ ਖਾਤਰ ਅੱਜ ਬੀਬੀ ਅਮਰਜੀਤ ਸਾਹੂਕਰ ਦੇ ਜਿਹੜਾ ਮੈਂ ਨਾਲ ਲੱਗ ਕੇ ਪੂਰਾ ਸਹਿਯੋਗ ਦੇ ਕੇ ਇਹਨਾਂ ਨੂੰ ਪੂਰੀ ਕੋਸ਼ਿਸ਼ ਕਰਾਂਗਾ ਕਿ ਇਹ ਇੱਥੋਂ ਐਮਪੀ ਬਣ ਕੇ ਜੀ ਪਾਰਲੀਮੈਂਟ ਦੇ ਵਿੱਚ ਪਹੁੰਚਣ। ਦੂਸਰੀ ਗੱਲ ਮੈਂ ਗੱਲ ਕਰਾਂਗਾ ਕਿ ਇੱਕ ਮੈਨੂੰ ਹੋਰ ਗੱਲ ਯਾਦ ਆਈ, ਕੋਈ ਪਿੰਡ ਸੀਗਾ ਤੇ ਕੋਈ ਕਿਸੇ ਦਾ ਵਿਆਹ ਨਹੀਂ ਹੁੰਦਾ ਜੀ, ਮਤਲਬ ਛੜਾ ਰਹਿ ਗਿਆ।
ਛੜਾ ਰਹਿ ਗਿਆ ਰਹਿ ਗਿਆ ਤੇ ਉਹਨੂੰ ਮਤਲਬ ਕਿਸੇ ਨੇ ਕਿਹਾ, ਯਾਰ ਕਹਿੰਦੇ ਪੀਰ ਮਨੋਈ ਦੀ ਇੱਕ ਜਗ੍ਹਾ ਹੈ, ਤੂੰ ਉੱਥੇ ਜਾ ਕੇ ਮੱਥਾ ਟੇਕਿਆ ਕਰ, ਵੀ ਸਰ ਵੀਹ ਕੁ ਦਿਨਾਂ ਦੇ ਵਿੱਚ ਤੇਰਾ ਕੰਮ ਜਿਹੜਾ ਪਾਰ ਵੱਜ ਜੂਗਾ। ਉਹਨੇ ਕੀ ਸ਼ੁਰੂ ਕਰ ਲਿਆ, ਉਹਨੇ ਮਤਲਬ ਉੱਥੇ ਤੇਲ ਜਾਂ ਦੁੱਧ ਪਾਣੀ ਜਿਹੜਾ ਕਰਨਾ ਉੱਥੇ ਕਰ ਲਿਆ। ਸ਼ੁਰੂ ਕਰਕੇ ਜਾ ਕੇ ਜਦੋਂ ਦਸ ਬਾਰਾਂ ਦਿਨ ਲੰਘ ਗਏ ਤੇ ਉਹ ਖੁਸ਼ ਹੁੰਦਾ ਜਾਵੇ ਵੀ ਮਤਲਬ ਯਾਰ ਬਸ ਨੇੜੇ ਆਉਂਦਾ ਜਾਂਦਾ ਕੰਮ ਹੁਣ, ਵੀ ਵੀਹਾਂ ਦਿਨਾਂ ਤੱਕ ਤਾਂ ਮੇਰਾ ਵਿਆਹ ਹੋ ਹੀ ਜਾਣਾ। ਫਿਰ ਉਹ ਜਦੋਂ ਪੰਦਰਾਂ ਕੁ ਦਿਨ ਗਏ ਤੇ ਪੰਦਰਾਂ ਦਿਨਾਂ ਬਾਅਦ ਕਿਸੇ ਨੇ ਬਾਹਰ ਮਤਲਬ ਮਗਰੋਂ ਆਵਾਜ਼ ਮਾਰ ਲਈ। ਉਹ ਕਹਿੰਦੇ, ਬਈ ਗੱਲ ਸੁਣ ਕੇ ਜਾ, ਗੱਲ ਸੁਣ ਕੇ ਜਾ। ਜਦੋਂ ਗੱਲ ਸੁਣਾਈ ਉਹਨੇ, ਕਹਿੰਦਾ ਹਾਂਜੀ। ਕਹਿੰਦਾ ਯਾਰ ਤੇਰੀ ਮਾਤਾ ਦੀ ਡੈਥ ਹੋ ਗਈ। ਕਹਿੰਦਾ ਤੇਰੀ ਮਾਤਾ ਦੀ ਡੈਥ ਹੋ ਗਈ। ਉਹ ਫਿਰ ਕਹਿੰਦਾ ਯਾਰ ਆ ਜਾਓ ਪੀਰ ਮਨੋਈ, ਮੈਨੂੰ ਤਾਂ ਕੀ ਮਿਲਣੀ ਸੀ ਮੇਰੇ ਬਾਪੂ ਵਾਲੀ ਵੀ ਕੋਈ। ਤਾਂ ਇਹ ਜਿਹੜੀ ਆਮ ਆਦਮੀ ਪਾਰਟੀ ਹੈ, ਇਹਨੇ ਵੀ ਇਹੀ ਕੁਛ ਕੀਤਾ। ਲੋਕਾਂ ਨੂੰ ਸਬਜ਼ ਬਾਗ ਦਿਖਾ ਦਿਖਾ ਕੇ, ਸਬਜ਼ ਬਾਗ ਦਿਖਾ ਕੇ। ਆਪਾਂ ਇੱਥੇ Press Conference ਸ਼ੁਰੂ ਕਰਨ ਤੋਂ ਪਹਿਲਾਂ ਗੱਲਾਂ ਕਰਦੇ ਸੀ ਵੀ ਬਹੁਤ ਸਾਰੇ ਜਿਹੜੇ ਵਰਕਰ ਆ ਜਿਹੜੇ ਰੁੱਸੇ ਹੋਏ ਵਾਪਸ ਆ ਰਹੇ ਆ, ਬਹੁਤ ਸਾਰੇ ਵੋਟਰ ਜਿਹੜੇ ਵਾਪਸ ਆ ਰਹੇ, ਕਿਉਂ ਆ ਰਹੇ ਆ? ਇਹੀ ਕਾਰਨ ਹੈ ਕਿ ਲੁੱਟੇ ਪੁੱਟੇ ਗਏ ਸਾਰੇ ਜਿਹੜੇ ਉਹਨਾਂ ਨੂੰ ਸਬਜ਼ ਬਾਗ 'ਚ ਦਿਖਾਏ ਸੀ। ਅਸੀਂ, ਮੈਂ ਤੇ ਖਹਿਰਾ ਸਾਹਿਬ ਨੇ ਪਹਿਲਾਂ ਮਤਲਬ ਪਾਰਟੀ ਛੱਡ ਕੇ ਇੱਕ ਨਵੀਂ ਪਾਰਟੀ ਬਣਾ ਕੇ ਆਜ਼ਾਦ ਤੌਰ ਤੇ ਇਹ ਇਲੈਕਸ਼ਨ ਲੜੀ ਹੈ। ਕਿਉਂ ਲੜੀ? ਸਾਨੂੰ ਪਤਾ ਲੱਗ ਗਿਆ ਸੀ ਵੀ ਕੇਜਰੀਵਾਲ ਇੱਕ ਠੱਗ ਤੇ ਬੇਈਮਾਨ ਤੇ ਕਰਪਟ ਬੰਦਾ ਹੈ, ਮਨੀਸ਼ ਸਿਸੋਦੀਆ ਕਰਪਟ ਤੇ ਬੇਈਮਾਨ ਤੇ ਠੱਗ। ਉਹ ਅੱਜ ਸਾਰੇ ਜਿਹੜੇ ਜੇਲ੍ਹ ਦੇ ਵਿੱਚ ਬੈਠੇ ਆ ਨਾ, ਅਸੀਂ ਅੱਜ ਤੋਂ ਤਿੰਨ ਸਾਲ ਚਾਰ ਸਾਲ ਪਹਿਲਾਂ ਕਹਿਤਾ ਸੀ, ਅੱਜ ਸਾਰੇ ਲੋਕਾਂ ਨੂੰ ਉਹ ਸਾਰੀ ਗੱਲ ਦਾ ਚਾਨਣਾ ਹੋ ਗਿਆ। ਤੇ ਆਮ ਆਦਮੀ ਪਾਰਟੀ ਨੇ, ਭਗਵੰਤ ਮਾਨ ਨੇ ਕਿਹਾ ਸੀ ਕਿ ਹਜ਼ਾਰ ਹਜ਼ਾਰ ਰੁਪਇਆ ਸਾਰੀਆਂ ਲੇਡੀਜ਼ ਨੂੰ ਦੇਵਾਂਗੇ। ਕੇਜਰੀਵਾਲ ਕਹਿੰਦੇ ਸਾਰਿਆਂ ਨੂੰ ਹਜ਼ਾਰ ਹਜ਼ਾਰ ਲੇਡੀਜ਼ ਨੂੰ ਦੇਵਾਂਗੇ, ਦਿੱਤਾ? ਕਹਿੰਦੇ ਸੀ ਜਿਨ੍ਹਾਂ ਨੂੰ ਪੈਨਸ਼ਨ ਮਿਲਦੀ ਉਹਨਾਂ ਨੂੰ ਵੀ ਨਾਲ ਦੇਵਾਂਗੇ, ਜਿਨ੍ਹਾਂ ਨੂੰ ਬੁਢਾਪਾ ਬੁਢਾਪਾ ਪੈਨਸ਼ਨ ਮਿਲਦੀ ਹੈ। ਕਿਸੇ ਨੂੰ ਪੰਜੀ ਨਹੀਂ ਦਿੱਤੀ। ਪੰਦਰਾਂ ਸੌ ਰੁਪਇਆ ਜਿਹੜੀ ਪੈਨਸ਼ਨ ਮਿਲ ਰਹੀ ਹੈ ਅੱਜ, ਪੰਦਰਾਂ ਸੌ ਰੁਪਇਆ ਪੈਨਸ਼ਨ ਮਿਲਦੀ ਹੈ ਬੁਢਾਪਾ ਪੈਨਸ਼ਨ, ਪੰਦਰਾਂ ਸੌ ਦੇ ਵਿੱਚ ਇਹ Congress ਮੌਕੇ ਪਹਿਲਾਂ ਹੀ ਮਿਲਦੀ ਸੀ। ਇਹਨਾਂ ਨੇ ਤਿੰਨ ਹਜ਼ਾਰ ਦਾ ਵਾਅਦਾ ਕੀਤਾ ਹੈ, ਦੋ ਸਾਲ ਤੋਂ ਉੱਪਰ ਹੋ ਗਿਆ, ਹਜੇ ਤੱਕ ਕਿਉਂ ਨਹੀਂ ਇਹਨਾਂ ਨੇ ਮਿਲ ਤਿੰਨ ਹਜ਼ਾਰ ਕੀਤਾ? ਫਿਰ ਅੱਗੇ ਇਹਨਾਂ ਨੇ ਲੋਕਾਂ ਨੂੰ ਗੁੰਮਰਾਹ ਕਰਕੇ ਵੋਟਾਂ ਜਿਹੜੀਆਂ ਵਿਛੀਣੀਆਂ, ਲੋਕਾਂ ਨੂੰ ਲੁੱਟਿਆ, ਤੇ ਉਹਨਾਂ ਦਾ ਇਹਨਾਂ ਨੂੰ ਇਹ ਇਲੈਕਸ਼ਨ ਦੇ ਵਿੱਚ ਹੀ ਪੂਰਾ ਦਾ ਪੂਰਾ ਜਵਾਬ ਮਿਲ ਜਾਣਾ। ਮੈਂ ਅਖੀਰ ਦੇ ਵਿੱਚ ਲੰਬਾ ਜ਼ਿਆਦਾ ਨਾ ਜਾਂਦਾ ਹੋਇਆ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ, ਜਿੰਨੇ ਮੇਰੇ ਯਾਰ ਦੋਸਤ ਨੇ, ਮਿੱਤਰ ਨੇ, ਮੇਰੇ ਵਰਕਰ ਨੇ, ਮੇਰੇ ਦੋਸਤ ਪਿਆਰੇ ਨੇ ਸਾਰੇ, ਉਹਨਾਂ ਨੂੰ ਬੇਨਤੀ ਕਰਾਂਗਾ ਵੀ ਅੱਜ ਤੋਂ ਬਾਅਦ ਸਾਰਿਆਂ ਨੇ ਬੀਬੀ ਅਮਰਜੀਤ ਕੌਰ ਸਾਹੋਕੇ ਦਾ ਸਹਿਯੋਗ ਦੇਣਾ ਔਰ ਵੱਧ ਤੋਂ ਵੱਧ ਪ੍ਰਚਾਰ ਕਰਕੇ ਵੱਧ ਤੋਂ ਵੱਧ ਲੋਕਾਂ ਨੂੰ ਮਤਲਬ ਸੁਚੇਤ ਕਰਕੇ ਆਉਣ ਵਾਲਾ ਸਮਾਂ ਜਿਹੜਾ ਸਾਡਾ ਉਹ Congress ਪਾਰਟੀ ਦਾ ਹੋਏਗਾ। ਇਹਨਾਂ ਸ਼ਬਦਾਂ ਦੇ ਨਾਲ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਵਧੀਆ ਲੱਗਦਾ। ਮੇਰੇ ਪਿਤਾ ਸਮਾਨ ਹੈ, ਐਜੂਕੇਸ਼ਨ ਡਿਪਾਰਟਮੈਂਟ 'ਚ ਰਹੇ ਹਾਂ, ਮੈਂ ਵੀ ਐਜੂਕੇਸ਼ਨ ਡਿਪਾਰਟਮੈਂਟ ਜੋਬ ਕੀਤੀ ਆ। ਇੱਕ ਲੋਕ ਸੇਵਾ ਹੀ ਹੁੰਦੀ ਇਹ ਵੀ, ਔਰ ਅਸੀਂ ਬੱਚਿਆਂ ਨੂੰ ਗਾਈਡ ਕਰਦੇ ਸੀ। ਉਸੇ ਤਰ੍ਹਾਂ ਅੱਜ ਇਹਨਾਂ ਨੇ ਜੋ ਸਾਡੇ ਨਾਲ ਅੱਜ ਖੜ੍ਹਨ ਦਾ ਫੈਸਲਾ ਕੀਤਾ, ਵੈਸੇ ਵੀ ਪਹਿਲਾਂ ਵੀ ਸਾਡੇ ਨਾਲ ਖੜ੍ਹੇ ਸੀਗੇ, ਕੋਈ ਗੱਲ ਨਹੀਂ, ਅੱਜ ਇਹਨਾਂ ਨੇ ਮੇਰੇ ਸਿਰ 'ਤੇ ਹੱਥ ਰੱਖਿਆ, ਮੈਨੂੰ ਪੂਰਾ ਵਿਸ਼ਵਾਸ ਦਿਵਾਇਆ ਔਰ ਲੋਕਾਂ ਨੂੰ ਅਪੀਲ ਵੀ ਕੀਤੀ ਹੈ ਮੇਰੇ ਵੱਲੋਂ। ਔਰ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਇਹਨਾਂ ਨੇ ਆਪਣੀ ਇੱਕ ਪਰਿਵਾਰ ਦਾ ਜਿਹੜਾ ਮੈਂਬਰ ਆ ਉਹਦੇ ਨਾਲ ਵਧੀਆ ਰਾਬਤਾ ਕਾਇਮ ਕੀਤਾ ਔਰ ਸਮਾਜ 'ਚ ਵਧੀਆ ਇਹਨਾਂ ਨੇ ਆਪਣਾ ਰੱਖਿਆ ਸਵਾਲ ਕਿ ਮੈਂ ਇਹ ਜਿਹੜੀ ਲੋਕ ਸਭਾ ਦੀ ਸੀਟ ਹੈ ਇਹਨੂੰ ਵੱਡੀ ਲੀਡ ਨਾਲ ਅਸੀਂ ਜਿਤਾ ਕੇ ਅਮਰਜੀਤ ਕੌਰ ਸਾਹੋਕੇ ਬਣ ਕੇ ਮੇਰੇ ਨਾਲ ਖੜਨਗੇ ਔਰ ਮੇਰੇ ਸਿਰ 'ਤੇ ਹੱਥ ਰੱਖਣਗੇ। ਮੈਨੂੰ ਅੱਜ ਆਸ਼ੀਰਵਾਦ ਦਿੱਤਾ ਇਹਨਾਂ ਨੇ ਔਰ ਮੈਂ ਇਹਨਾਂ ਦਾ ਜਿਹੜਾ ਅਹਿਸਾਨ ਹੈ ਸਾਰੀ ਜ਼ਿੰਦਗੀ ਯਾਦ ਰੱਖੂੰ।
ਬੀਬੀ, ਜਿਵੇਂ ਮਾਸਟਰ ਜੀ ਨੂੰ ਮਨਾਇਆ, ਡਿੰਪਲ ਨੂੰ ਮਨਾਇਆ, ਕਿ ਮੁਹੰਮਦ ਸਦੀਕ ਜੀ ਨਾਲ ਤੁਹਾਡੇ ਹਰ ਪ੍ਰੋਗਰਾਮ 'ਚ ਗੈਰ ਹਾਜ਼ਰੀ ਹੁੰਦੀ ਹੈ ਉਹਨਾਂ ਦੀ, ਉਹਨਾਂ ਨਾਲ ਕਦੇ ਗੱਲਬਾਤ ਜਾਂ ਕੋਈ
ਕੋਈ ਨਹੀਂ, ਉਹਨਾਂ ਨਾਲ ਵੀ ਕੋਈ ਗੁੱਸਾ ਨਹੀਂ ਗਾ ਮੇਰੇ, ਉਹ ਵੀ ਵਧੀਆ ਇਨਸਾਨ ਨੇ, ਕੋਈ ਇਹੋ ਜਿਹੀ ਗੱਲ ਨਹੀਂ, ਉਹ ਵੀ ਸਾਥ ਦੇ ਰਹੇ ਆ ਔਰ ਦੇਣਗੇ ਵੀ।
ਤੁਹਾਡੇ ਪ੍ਰੋਗਰਾਮ 'ਚ ਤਾਂ ਉਹਨਾਂ ਦੀ ਗੈਰ ਹਾਜ਼ਰੀ ਹੁੰਦੀ ਹੈ,
ਵੱਡੀ ਉਮਰ ਹੈ, ਕਈ ਵਾਰੀ ਬੰਦਾ ਨਹੀਂ ਆ ਪਾਉਂਦਾ, ਇਹ ਕੋਈ ਵੱਡੀ ਗੱਲ ਨਹੀਂ ਹੈਗੀ, ਕੋਈ ਗੱਲ ਨਹੀਂ। ਉਹਨਾਂ ਦੀ ਫੈਮਿਲੀ, ਉਹਨਾਂ ਦਾ ਪਰਿਵਾਰ ਸਾਡੇ ਨਾਲ ਅਟੈਚ ਆ।
ਜਲਦ ਤੁਹਾਡੇ ਨਾਲ ਦੇਖਣਗੇ?
ਕੋਈ ਨਹੀਂ, ਜੇ ਤੁਸੀਂ ਚਾਹੁੰਦੇ ਆ ਤਾਂ ਲੈ ਆਵਾਂਗੇ ਉਹਨਾਂ ਨੂੰ ਕੋਈ।
ਨਹੀਂ, ਇਹਨਾਂ ਦੇ ਯਕੀਨ ਹੈਗਾ, ਇਹਨਾਂ ਨੇ ਕਿਹਾ ਜੇ ਗਿਲਾ ਸ਼ਿਕਵਾ ਮੇਰੇ ਕੋਲ ਹੈਗਾ ਇਹਨਾਂ ਦਾ, ਉੱਤੋਂ ਜਨਤਕ ਕਰਤਾ ਨੇ, ਅੰਦਰ ਖਾਤੇ ਗਿਲਾ ਸ਼ਿਕਵਾ ਤੇ ਰਹਿਣ ਦੇਵੇ।
ਨਹੀਂ ਜੀ ਨਹੀਂ, ਦੇਖੋ ਤੁਸੀਂ ਸਾਰੇ ਦੇਖੋ ਇਹ ਪ੍ਰੈਸ ਸਭ ਤੋਂ ਵੱਡੀ ਹੈ, ਬਾਕੀ ਪਰਮਾਤਮਾ ਨੂੰ ਜਾਣ ਦੇਣੀ ਹੁੰਦੀ। ਬੰਦਾ ਜਦੋਂ ਦਿਲੋਂ ਬੋਲਦਾ ਨਾ ਉਦੋਂ ਸਾ ਸਾਰਿਆਂ ਦੇ ਸਾਹਮਣੇ ਐਸੇ ਤਰ੍ਹਾਂ ਹੀ ਬੋਲਦਾ। ਕੋਈ ਗੱਲ ਨਹੀਂ, ਐਕਸਾਈਟਮੈਂਟ ਹੁੰਦੀ ਆ। ਇਹਨਾਂ ਨੇ ਵਧੀਆ ਬੋਲੇ ਆ, ਇਹ ਵਧੀਆ ਇਹਨਾਂ ਨੇ ਵਿਸ਼ਵਾਸ ਦਿਵਾਇਆ ਔਰ ਇਹਨਾਂ ਦਾ ਵਿਸ਼ਵਾਸ ਮੈਂ ਵੀ ਬਰਕਰਾਰ ਰੱਖੂੰਗੀ ਔਰ ਇਹਨਾਂ ਦਾ ਜਿੱਥੇ ਵੀ ਕੋਈ ਕੰਮ ਧੰਦਾ ਹੋਊਗਾ ਮੈਂ ਪਹਿਲ ਦੇ ਆਧਾਰ 'ਤੇ ਇਹਨਾਂ ਦਾ ਹੱਲ ਕਰਾਂ।
ਬੀਬੀ ਜੀ, ਪ੍ਰਮੁੱਖ ਮੁੱਦੇ ਕਿਹੜੇ ਲੈ ਕੇ ਜਾ ਰਹੇ ਹੋ ਲੋਕਾਂ ਦੇ ਵਿੱਚ?
ਪ੍ਰਮੁੱਖ ਮੁੱਦੇ ਤਾਂ ਜੀ ਤੁਹਾਨੂੰ ਸਾਰਿਆਂ ਨੂੰ ਪਤਾ, ਜਿਹੜਾ ਆਮ ਆਦਮੀ ਪਾਰਟੀ ਦਾ ਜਿਹੜਾ ਬੀਬੀਆਂ ਦਾ ਹਜ਼ਾਰ ਰੁਪਇਆ ਔਰ ਫ੍ਰੀ ਐਜੂਕੇਸ਼ਨ ਔਰ ਪੈਨਸ਼ਨਾਂ ਔਰ ਜਿਹੜੇ ਰਾਸ਼ਨ ਕਾਰਡ ਕੱਟੇ ਗਏ ਆ, ਬਹੁਤ ਸਾਰੇ ਇਸ ਤਰ੍ਹਾਂ ਦੇ ਮੁੱਦੇ ਆ ਜਿਹੜੇ ਲੋਕ ਜਿਨ੍ਹਾਂ ਤੋਂ ਦੁਖੀ ਆ।
ਜੇ ਫਰੀਦਕੋਟ ਦੀ ਗੱਲ ਕਰ ਲਈਏ ਤਾਂ ਫਰੀਦਕੋਟ ਦੇ ਇੱਕ ਸ਼ੂਗਰ ਮਿਲ ਸੀਗੀ, ਇੱਕ ਰੁਜ਼ਗਾਰ ਦਾ ਸਾਧਨ ਉਹ ਸੀਗਾ ਧਾਗਾ ਫੈਕਟਰੀ, ਦੋਨੇ ਬੰਦ ਹੋ ਚੁੱਕੇ ਆ।
ਇੱਕ ਮੁੱਦਾ ਨਹੀਂ,
ਆਉਣ ਵਾਲੇ ਦਿਨਾਂ 'ਚ ਚਲਾ ਸਕਦੇ, ਚੱਲੂਗੇ?
ਅਸੀਂ ਰਲ ਮਿਲ ਕੇ ਕੋਸ਼ਿਸ਼ ਕਰਾਂਗੇ, ਅਸੀਂ ਮੁੱਦਾ ਉਠਾਵਾਂਗੇ ਕਿਉਂਕਿ ਸਾਡੇ Punjab ਸੂਬੇ ਦੀ ਇਹ ਖੇਤੀਬਾੜੀ ਸੂਬਾ ਹੈ, ਇੱਥੇ ਇਹਦੀ ਮੰਗ ਵੀ ਹੈ ਕਿਉਂਕਿ ਇਹ ਸੈਂਟਰ ਪੈਂਦਾ ਫਰੀਦਕੋਟ, ਇੱਥੇ ਜ਼ਰੂਰਤ ਵੀ ਹੈ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ।
ਕੋਟਕਪੂਰਾ ਦੇ ਵਪਾਰੀਆਂ ਦੀ ਤੇ ਕੋਟਕਪੂਰਾ ਸ਼ਹਿਰ ਦੇ ਲੋਕਾਂ ਦੀ ਇੱਕ ਵੱਡੀ ਡਿਮਾਂਡ ਹੈਗੀ ਹੈ ਕਿ ਕੋਟਕਪੂਰਾ ਤੋਂ ਮੋਗਾ ਤੱਕ ਰੇਲਵੇ ਲਾਈਨ ਬਣਾਈ ਜਾਵੇ। ਲਗਾਤਾਰ ਇਹ ਮੰਗ ਉੱਠਦੀ ਰਹੀ ਹੈ, ਪਰ ਅੱਜ ਤੱਕ ਕਿਸੇ ਵੀ ਕੇਂਦਰ ਦੇ ਵਿੱਚ ਕੋਈ ਵੀ ਜਿਹੜਾ ਇੱਥੋਂ ਐਮਪੀ ਬਣ ਗਿਆ, ਕਿਸੇ ਨੇ ਮੰਗ ਨਹੀਂ ਉਠਾਈ। ਤੁਹਾਡੇ ਤੋਂ ਆਸ ਰੱਖ ਸਕਦੇ ਜੇਕਰ ਤੁਹਾਨੂੰ ਮੌਕਾ ਮਿਲਦਾ?
ਜੀ ਮੌਕਾ ਮੈਨੂੰ ਦੇਣਗੇ ਮੇਰੇ ਪਰਿਵਾਰ ਦੇ ਜੀ, ਔਰ ਮੈਂ ਇਹ ਜਿਹੜੀ ਮੰਗ ਹੈ ਲੋਕਾਂ ਦੀ ਉਹਨੂੰ ਪਹਿਲ ਦੇ ਆਧਾਰ 'ਤੇ ਰੱਖੂੰਗੀ।
ਬੀਬੀ ਜੀ, ਟੱਕਰ ਦੱਸ ਦਿਓ ਕਿਹਦੇ ਨਾਲ ਹੈ, ਨਾ ਕਹੋ ਜੀ ਉਹਨੂੰ ਮੇਰੀ ਆਪਣੇ ਆਪ ਨਾਲ ਟੱਕਰ ਦੱਸ ਦਿਓ ਕਿਹਦੇ ਨਾਲ।
ਮੁਕਾਬਲਾ ਕਿਹਦੇ ਨਾਲ ਹੋਊਗਾ?
<laughs> ਮੇਰਾ ਮੁਕਾਬਲਾ ਫਿਰ ਵੀ ਮੈਂ ਇਹੀ ਕਹੂੰਗੀ ਮੇਰੇ ਨਾਲ ਹੀ ਆ। ਦੇਖੋ ਮੁਕਾਬਲਾ ਜਿਹੜਾ ਹੁੰਦਾ ਉਹ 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 ਆਪਣਾ ਜ਼ੋਰ ਲਾਉਂਦੇ ਆ, ਮੈਂ ਆਪਣਾ ਜ਼ੋਰ ਲਾ ਰਹੀ ਹਾਂ। ਮੇਰਾ ਪਰਿਵਾਰ ਹੈ, ਮੇਰੇ ਸਹੁਰਾ ਪਰਿਵਾਰ, ਮੇਰਾ ਪੇਕਾ ਪਰਿਵਾਰ ਮੇਰੇ ਨਾਲ ਖੜ੍ਹਾ, ਇਸ ਲੋਕ ਸਭਾ ਹਲਕੇ ਦੇ ਇਹ ਬੱਚਾ ਬੱਚਾ ਮੇਰਾ ਸਾਥ ਦੇ ਰਿਹਾ ਔਰ ਮੁਕਾਬਲਾ ਤਾਂ ਫਿਰ ਮੁਕਾਬਲਾ ਹੀ ਹੁੰਦਾ, ਉਹ ਤਾਂ ਅਸੀਂ ਡਟ ਕੇ ਕਰਾਂਗੇ। ਮੈਂ ਵੈਸੇ ਵੀ ਕਿਸੇ ਤੋਂ ਡਰਦੀ ਨਹੀਂ ਹੈਗੀ, ਕੋਈ ਗੱਲ ਨਹੀਂ।
ਇੱਕ ਜਿਵੇਂ ਸਵਾਲ ਉਠਾਏ ਜਾ ਰਹੇ ਆ ਵੀ ਤੁਸੀਂ ਐਨ ਆਰ ਆਈ ਹੋ, ਢਿੱਲੋਂ ਸਾਹਿਬ ਨੇ ਜਵਾਬ ਦਿੱਤਾ, ਤੁਸੀਂ ਆਪਣੇ ਹਿਸਾਬ ਨਾਲ ਕਿਵੇਂ ਕਹੋਗੇ ਵੀ ਤੁਹਾਨੂੰ ਲੋਕ ਕਹਿ ਰਹੇ ਵੀ ਐਨ ਆਰ ਆਈ ਹੋ, ਤੁਸੀਂ ਚਲੇ ਜਾਓਗੇ?
ਕਹਿੰਦੇ ਗ੍ਰੀਨ ਕਾਰਡ ਹੋਣਾ।
ਦੇਖੋ ਜੀ, ਜਿਹੜਾ ਐਨ ਆਰ ਆਈ ਹੁੰਦਾ ਉਹ ਇਲੈਕਸ਼ਨ ਲੜ ਸਕਦਾ?
ਉਹ ਪਹਿਲਾਂ ਪੇਪਰ ਚੈੱਕ ਹੁੰਦੇ ਆ, ਉਹਨੂੰ ਟਿਕਟ ਫੇਰ ਹੀ ਦਿੱਤੀ ਜਾਂਦੀ ਆ। ਜਦੋਂ ਮੈਂ ਜ਼ਿਲ੍ਹਾ ਪ੍ਰੀਸ਼ਦ ਦਾ ਇਲੈਕਸ਼ਨ ਲੜਿਆ, ਚੇਅਰਪਰਸਨ ਰਹੀ, ਔਰ ਮੈਂ ਫਿਰ ਮੈਂ ਲੋਕ ਸਭਾ ਲੜੀ, ਵਿਧਾਨ ਸਭਾ ਲੜੀ, ਉੱਥੇ ਵੀ ਉਹ ਸਾਰਾ ਪੇਪਰ ਵਰਕ ਹੁੰਦਾ ਹੈ ਜੀ। ਐਂ ਥੋੜ੍ਹਾ ਟਿਕਟ ਚੱਕ ਕੇ ਜਿਹਨੂੰ ਮਰਜ਼ੀ ਦੇ ਦੇਣ, ਕੋਈ ਬਾਹਰੋਂ ਆ ਗਿਆ ਅਤੇ ਟਿਕਟ। ਇਹ ਹੁਣ ਬਾਹਰਲੇ ਤਾਂ ਹੁਣ ਇਹਨਾਂ ਨੇ ਉਤਾਰੇ ਆ, ਆਮ ਆਦਮੀ ਪਾਰਟੀ ਨੇ ਬਾਹਰੋਂ ਲਿਆ ਕੇ। ਠੀਕ ਹੈ, ਉਹਦਾ ਉਹਦੇ 'ਤੇ ਵੀ ਬਲੇਮ ਹੈ ਕਿ ਉਹ ਵੀ ਐਨ ਆਰ ਆਈ ਆ ਬੰਦਾ। ਹਾਂ, ਮੇਰਾ ਸਾਰਾ ਪੇਪਰ ਵਰਕ ਕੀਤਾ ਹੋਇਆ, ਕੋਈ ਚੱਕਰ ਨਹੀਂ ਗਾ, ਨਾ ਹੀ ਤੁਹਾਨੂੰ ਇਹ ਜਿਹਾ ਸ਼ਿਕਾਇਤ ਦਾ ਮੌਕਾ ਆਊਗਾ।